ਲਓ ਬਾਈ, ਇੱਕ ਹੋਰ ਆਪਾਂ ਤੁਹਾਡੇ ਖਾਤਰ ਨਵੀਂ ਕੋਠੀ ਲੈ ਕੇ ਪਹੁੰਚੇ ਹਾਂ। ਨਵੀਂ ਕੋਠੀ ਹੈ ਜੀ, ਸਾਰੀ ਮਾਲਕ ਨੇ ਤਿਆਰ ਕਰਵਾਈ ਹੋਈ ਹੈ। ਤੁਹਾਨੂੰ ਵੀਡੀਓ ਦੇਖ ਕੇ ਨਜ਼ਾਰਾ ਆਊਗਾ, ਕੋਠੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਤੇ ਮੈਂ ਉਮੀਦ ਕਰੂੰਗਾ ਵੀਡੀਓ ਵੀ ਤੁਹਾਨੂੰ ਪਸੰਦ ਆਵੇ, ਕੋਠੀ ਵੀ ਤੁਹਾਨੂੰ ਪਸੰਦ ਆਵੇ, ਰੇਟ ਵੀ ਤੁਹਾਨੂੰ ਪਸੰਦ ਆਵੇ। ਰੇਟ ਜਮਾ ਮਾਲਕ ਨੇ ਘੱਟ ਮੰਗਿਆਗਾ। ਬਾਕੀ ਪੂਰੀ ਗੱਲ ਕਰਦੇ ਹਾਂ, ਲੋਕੇਸ਼ਨ ਵਗੈਰਾ ਤੁਹਾਨੂੰ ਮੈਂ ਸਾਰਾ ਕੁਝ ਕਨਫਰਮ ਕਰਵਾਉਣਾ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰੋ ਜੀ। ਜੇ ਤੁਸੀਂ ਵੀ ਘਰ, ਕੋਠੀ, ਮਕਾਨ ਦੀ ਐਡ ਕਰਵਾਉਣੀ ਹੈ ਕਿਸੇ ਵੀ ਪਿੰਡ ਤੋਂ, ਸ਼ਹਿਰ ਤੋਂ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਫਰੀ ਚ ਆਪਾਂ ਐਡ ਲਗਾ ਦਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਗੱਲ ਕਰਦੇ ਹਾਂ ਜੀ ਆਪਾਂ ਵੀਡੀਓ ਦੀ, ਮੇਨ ਗੇਟ ਤੋਂ ਸ਼ੁਰੂ ਕਰਦੇ ਹਾਂ ਆਪਣੀ ਵੀਡੀਓ। ਮੇਨ ਗੇਟ ਦੀ ਆਪਾਂ ਗੱਲ ਕਰੀਏ, ਪੂਰਾ ਟੌਪ ਦਾ ਮੇਨ ਗੇਟ ਇਹਨਾਂ ਨੇ ਲਗਵਾ ਰੱਖਿਆ, ਪੂਰਾ ਹੈਵੀ ਹੈਗਾ ਤੇ ਪੂਰਾ ਸੋਹਣਾ ਹੈਗਾ। ਜੇ ਆਪਾਂ ਗੱਲ ਕਰੀਏ ਕੋਠੀ ਦੀ, ਤਾਂ ਕੋਠੀ ਦੇ ਸਾਹਮਣੇ ਜਿੰਨੀ ਜਗ੍ਹਾ ਹੈ ਸਾਰੀ ਇਹਨਾਂ ਨੇ ਪੱਕੀ ਕਰਵਾਈ ਹੋਈ ਹੈ। ਥੱਲੇ ਵਧੀਆ ਫਰਸ਼ ਲੱਗਿਆ ਹੋਇਆ ਆਪਾਂ ਨੂੰ ਮਿਲ ਜੂਗਾ। ਜੇ ਆਪਾਂ ਅੰਦਰੋਂ ਗੱਲ ਕਰੀਏ, ਕੋਠੀ ਅੰਦਰੋਂ ਵੀ ਆਪਾਂ ਨੂੰ ਪੂਰੀ ਸੋਹਣੀ ਮਿਲੂਗੀ। ਰੰਗ ਰੋਗਨ ਤੋਂ ਲੈ ਕੇ ਅੰਦਰ ਬਾਹਰੋਂ, ਉੱਤੋਂ ਥੱਲੋਂ ਸਾਰਾ ਕੁਝ ਆਪਾਂ ਨੂੰ ਪੂਰਾ ਵਧੀਆ ਮਿਲੂਗਾ। ਜਦੋਂ ਆਪਾਂ ਲੋਬੀ 'ਚ ਐਂਟਰ ਕਰਦੇ ਹਾਂ, ਸਭ ਤੋਂ ਪਹਿਲਾਂ ਆਪਾਂ ਨੂੰ ਕਿਚਨ ਦੇਖਣ ਨੂੰ ਮਿਲੂਗਾ ਜੀ। ਸਾਹਮਣੇ ਪੌੜੀਆਂ ਤੇ ਬਾਕੀ ਤੁਸੀਂ ਲੋਬੀ ਦੇਖ ਰਹੇ ਹੋ, ਪੂਰੀ ਖੁੱਲੀ ਡੁੱਲੀ ਆਪਾਂ ਨੂੰ ਲੋਬੀ ਦੇਖਣ ਨੂੰ ਮਿਲ ਜੂਗੀ। ਉੱਤੇ ਜੇ ਆਪਾਂ ਛੱਤ ਦੀ ਗੱਲ ਕਰੀਏ ਤਾਂ ਸਾਰੀ ਛੱਤ ਜਿਹੜੀ ਇਹਨਾਂ ਨੇ ਪੀਓਪੀ ਕਰਵਾ ਕੇ ਬਹੁਤ ਸੋਹਣਾ ਰੰਗ ਕਰਵਾ ਰੱਖਿਆ ਹੈ। ਬਾਕੀ ਜੋੜੀਆਂ, ਦਰਵਾਜ਼ੇ, ਸਾਰਾ ਕੁਝ ਆਪਾਂ ਨੂੰ ਪੂਰਾ ਵਧੀਆ ਮਿਲ ਜੂਗਾ। ਟੋਟਲ ਬੈੱਡਰੂਮ ਜਿਹੜੇ ਮਿਲ ਜਾਣਗੇ ਬਹੁਤ ਸੋਹਣੇ, ਪੂਰੇ ਖੁੱਲੇ ਡੁੱਲੇ ਵਧੀਆ ਆਪਾਂ ਨੂੰ ਦੇਖਣ ਨੂੰ ਮਿਲਣਗੇ। ਸਾਰਾ ਕੁਝ ਆਪਾਂ ਵੀਡੀਓ 'ਚ ਤੁਹਾਨੂੰ ਦਿਖਾ ਰਹੇ ਹਾਂ ਜੀ। ਉੱਤੋਂ ਛੱਤ ਦੇਖ ਲਓ, ਬੈੱਡਰੂਮ ਦੇਖ ਲਓ, ਲੋਬੀ ਦੇਖ ਲਈ ਤੇ ਸਾਰਾ ਕੁਝ ਆਪਾਂ ਦੇਖਾਂਗੇ ਜੀ। ਵੀਡੀਓ ਇਹਨਾਂ ਨੇ ਬਹੁਤ ਸੋਹਣੀ ਆਪਣੇ ਕੋਲੇ ਬਣਾ ਕੇ ਭੇਜੀ ਆ। ਤੁਸੀਂ ਵੀਡੀਓ ਦੇਖ ਰਹੇ ਹੋ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸੀ ਜਾਇਓ ਜੀ। ਇਹ ਆ ਗਿਆ ਜੀ ਸਟੋਰ ਰੂਮ। ਸਟੋਰ ਰੂਮ ਵੀ ਬਣਿਆ ਹੋਇਆ, ਸਟੋਰ ਵਾਸਤੇ ਜਗ੍ਹਾ ਕਾਫੀ ਰੱਖੀ ਹੋਈ ਹੈ, ਜਿਵੇਂ ਕਿ ਸਮਾਨ ਇਹਨਾਂ ਦਾ ਕਿੰਨਾ ਪਿਆਗਾ ਸਟੋਰ ਵਾਲਾ। ਤੇ ਜੋੜੀਆਂ, ਦਰਵਾਜ਼ੇ, ਬੂਹੇ, ਗੇਟ, ਐਂਗਲ ਸਾਰਾ ਕੁਝ ਆਪਾਂ ਨੂੰ ਵਧੀਆ ਲੱਗਿਆ ਹੋਇਆ ਮਿਲ ਜਾਊਗਾ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਜੇ ਤੁਹਾਨੂੰ ਇਹ ਕੋਠੀ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਥੱਲੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਜ਼ਰੂਰ ਦੱਬ ਦਿਓ। ਤੇ ਸਾਰਾ ਜਿਹੜਾ ਇਹਨਾਂ ਨੇ ਕੰਮ ਹੈ ਵਧੀਆ ਕਰਵਾ ਰੱਖਿਆ, ਚਾਹੇ ਲਾਈਟਿੰਗ ਦਾ ਕੰਮ ਲਾ ਲਓ, ਚਾਹੇ ਰੰਗ ਰੋਗਨ ਦਾ ਲਾ ਲਓ। ਬਾਕੀ ਏਸੀ ਦੀ ਫਿਟਿੰਗ ਕੀਤੀ ਕਰਾਈ ਆਪਾਂ ਨੂੰ ਮਿਲ ਜੂਗੀ ਤੇ ਸਾਰਾ ਕੁਝ ਤੁਹਾਨੂੰ ਮੈਂ ਦੱਸ ਰਿਹਾ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਮਾਲਕ ਨੇ ਕਨਫਰਮ ਕਰਵਾਇਆ ਵੀ 6 ਬਿਸਵੇ ਜਗ੍ਹਾ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਜੇ ਆਪਾਂ ਛੱਤੀ ਹੋਈ ਕੋਠੀ ਦੀ ਗੱਲ ਕਰੀਏ ਤਾਂ 1300 ਸਕੁਆਇਰ ਫੁੱਟ ਜਗ੍ਹਾ ਇਹਨਾਂ ਨੇ ਛੱਤੀ ਹੋਈ ਆ। ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਪੂਜਾ ਰੂਮ ਵੀ ਦੇਖਣ ਨੂੰ ਮਿਲੂਗਾ। ਕਾਫੀ ਆਪਣੇ ਕੋਲੇ ਡਿਮਾਂਡ ਆਉਂਦੀ ਰਹਿੰਦੀ ਹੈ ਜੀ ਵੀ ਪੂਰੀ ਸੋਹਣੀ ਕੋਠੀ ਦਿਖਾਓ, ਵਧੀਆ ਬਣੀ ਹੋਵੇ, ਲੈ ਕੇ ਆਪਾਂ ਪਹੁੰਚੇ ਹਾਂ। ਬਹੁਤ ਵਧੀਆ ਰੇਟ ਦੇ ਵਿੱਚ ਲੈ ਕੇ ਪਹੁੰਚੇ ਜੀ। ਕੋਠੀ ਨੂੰ ਬਣੀ ਨੂੰ ਕੋਈ ਜ਼ਿਆਦਾ ਸਮਾਂ ਨਹੀਂ ਹੋਇਆ, ਮਾਲਕ ਨੇ ਕਨਫਰਮ ਕਰਵਾਇਆਗਾ। ਇਹਨਾਂ ਨੇ ਦੱਸਿਆ 3 ਕੁ ਸਾਲ ਪਹਿਲਾਂ ਕੋਠੀ ਹੈ ਜਿਹੜੀ ਇਹ ਸਾਰੀ ਅਸੀਂ ਤਿਆਰ ਕਰਵਾਈ ਸੀਗੀ। ਬਾਕੀ ਤੁਸੀਂ ਆਪ ਹੀ ਦੇਖ ਰਹੇ ਹੋ ਜੀ, ਬਾਹਰੋਂ ਤਾਂ ਥੋੜਾ ਜਿਹਾ ਫਰੰਟ ਤੋਂ ਰੰਗ ਖਰਾਬ ਹੋ ਰਿਹਾ ਸੀਗਾ, ਪਰ ਜੇ ਆਪਾਂ ਅੰਦਰੋਂ ਦੇਖੀਏ ਤਾਂ ਅੰਦਰੋਂ ਜਿਹੜਾ ਰੰਗ ਹੈਗਾ ਪੂਰਾ ਸੋਹਣਾ, ਪੂਰਾ ਵਧੀਆ ਆਪਾਂ ਨੂੰ ਮਿਲ ਜੂਗਾ ਤੇ ਕਮੀ ਪੇਸ਼ੀ ਕੋਈ ਨਹੀਂ ਹੈਗੀ ਕੋਠੀ 'ਚ। ਫਰੰਟ 'ਚ ਆਪਾਂ ਨੂੰ ਜਗ੍ਹਾ ਕਾਫੀ ਮਿਲ ਜੂਗੀ। ਬਾਕੀ ਬਾਥਰੂਮ ਵਗੈਰਾ ਦੀ ਆਪਾਂ ਜੇ ਗੱਲ ਕਰੀਏ ਤਾਂ ਬਹੁਤ ਸੋਹਣੇ ਮਾਲਕ ਨੇ ਤਿਆਰ ਕਰਵਾ ਰੱਖੇ ਨੇ, ਬਾਥਰੂਮ ਵੀ ਵਧੀਆ ਬਣਿਆ ਹੋਇਆ। ਬਾਕੀ ਫਲੈਸ਼ ਵਗੈਰਾ ਤੁਸੀਂ ਦੇਖ ਰਹੇ ਹੋ ਜੀ, ਇਹਨਾਂ ਨੇ ਵੀਡੀਓ ਟੋਟਲ ਬਣਾ ਕੇ ਭੇਜੀ ਹੈ। ਦੋਵੇਂ ਸੀਟਾਂ ਆਪਾਂ ਨੂੰ ਲੱਗੀਆਂ ਹੋਈਆਂ ਮਿਲ ਜਾਣਗੀਆਂ, ਸਟੈਂਡਿੰਗ ਸੀਟ ਵੀ ਲੱਗੀ ਹੋਈ ਹੈ ਤੇ ਦੂਸਰੀ ਵੀ ਲੱਗੀ ਹੋਈ ਹੈ ਜੀ। ਤੇ ਬਾਥਰੂਮ ਦੀ ਆਪਾਂ ਗੱਲ ਕਰੀਏ ਤਾਂ ਸਾਰਾ ਕੁਝ ਆਪਾਂ ਨੂੰ ਵਧੀਆ, ਟਾਈਲਾਂ ਦਾ ਥੱਲੇ ਉੱਤੇ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਪਾਣੀ ਵਾਸਤੇ ਆਪਾਂ ਗੱਲ ਕਰੀਏ ਤਾਂ ਸਮਰਸੀਬਲ ਮੋਟਰ ਲੱਗੀ ਹੋਈ ਆ। ਤੇ ਗਲੀ ਦੀ ਆਪਾਂ ਗੱਲ ਕਰੀਏ, ਮਾਲਕ ਨੇ ਦੱਸਿਆ ਗਲੀ ਬਾਰੇ ਵੀ, ਇਹਨਾਂ ਨੇ ਦੱਸਿਆ ਜਿਹੜੀ ਗਲੀ ਲੱਗਦੀ ਹੈ 12 ਫੁੱਟ ਦੀ ਲੱਗਦੀ ਹੈ, ਚਾਹੇ ਟਰੈਕਟਰ ਅੰਦਰ ਲਿਓ ਚਾਹੇ ਕੋਈ ਗੱਡੀ ਲਿਆਓ ਜੀ। ਬਾਕੀ ਇਹਨਾਂ ਨੇ ਦੱਸਿਆ ਗੱਡੀਆਂ ਤਾਂ ਕਿੰਨੀਆਂ ਮਰਜ਼ੀ ਖੜਾ ਲਓ, ਘੱਟੋ ਘੱਟ 6-7 ਗੱਡੀਆਂ ਆਰਾਮ ਨਾਲ ਇੱਥੇ ਪਾਰਕ ਹੋ ਜਾਣਗੀਆਂ ਜੇ ਕਰਨੀਆਂ ਹੋਣ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਰਹੇ ਹੋ, ਤੁਹਾਨੂੰ ਸਾਰਾ ਕੁਝ ਮੈਂ ਵੀਡੀਓ 'ਚ ਦਿਖਾ ਰਿਹਾ ਜੀ। ਵੀਡੀਓ ਵੀ ਇਹਨਾਂ ਨੇ ਵਧੀਆ ਬਣਾ ਕੇ ਭੇਜੀ ਹੈ। ਤੇ ਡਿਮਾਂਡ ਦੀ ਆਪਾਂ ਗੱਲ ਕਰੀਏ ਕੋਠੀ ਦੀ ਤਾਂ ਇਹਨਾਂ ਨੇ ਡਿਮਾਂਡ ਕੀਤੀ ਹੈ 22 ਲੱਖ ਰੁਪਈਆ ਜੀ। 22 ਲੱਖ ਰੁਪਈਆ ਕੋਈ ਫਿਕਸ ਪ੍ਰਾਈਸ ਨਹੀਂ ਹੈਗਾ, ਇਹ ਡਿਮਾਂਡ ਕੀਤੀ ਹੈ। ਮਾਲਕ ਨੇ ਕਿਹਾ ਹੈਗਾ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਮਾਲਕ ਨੇ ਕਿਹਾ ਛੇਤੀ ਵੇਚਣੀ ਹੈ ਤਾਂ ਕਰਕੇ ਰੇਟ ਘੱਟ ਮੰਗਿਆ ਤੇ ਛੇਤੀ ਵੇਚਣ ਕਰਕੇ ਰੇਟ ਵੀ ਠੀਕ ਹੈ। ਬਾਕੀ ਜਦੋਂ ਤੁਸੀਂ ਸੌਦਾ ਕਰੋਗੇ, ਜਾ ਕੇ ਦੇਖੋਗੇ, ਤੁਹਾਨੂੰ ਪਸੰਦ ਆਊਗੀ ਕੋਠੀ, ਉਹ ਤੋਂ ਬਾਅਦ ਮਾਲਕ ਨੇ ਕਿਹਾ ਸੌਦਾ ਕਰਨ ਵੇਲੇ ਬਹਿ ਕੇ ਰੇਟ ਘੱਟ ਵੱਧ ਕਰ ਲਾਂਗੇ, ਐਡਜਸਟਮੈਂਟ ਹੋ ਜਾਊਗਾ। ਤੇ 22 ਲੱਖ ਰੁਪਈਆ ਇੱਕ ਵਾਰੀ ਸਾਡੀ ਡਿਮਾਂਡ ਹੈਗੀ, ਮਾਲਕ ਨੇ ਆਖਿਆਗਾ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ, ਵੀਡੀਓ ਤੁਸੀਂ ਦੇਖ ਰਹੇ ਹੋ ਜੀ ਤੇ ਵੀਡੀਓ ਵਧੀਆ ਲੱਗ ਰਹੀ ਆ ਤਾਂ ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਦੇ ਰਿਹਾ ਕਰੋ ਜੀ, ਤੁਹਾਡੇ ਕਮੈਂਟਾਂ ਨਾਲ ਬੜਾ ਹੌਸਲਾ ਹੁੰਦਾ, ਕਮੈਂਟ ਸਾਰੇ ਕਰਦੇ ਰਿਹਾ ਕਰੋ। ਬਾਕੀ ਜੇ ਆਪਾਂ ਮੋਬਾਈਲ ਨੰਬਰ ਦੀ ਗੱਲ ਕਰੀਏ 99156 31846, 99156 31846 ਇਹ ਓਨਰ ਦਾ ਮੋਬਾਈਲ ਨੰਬਰ ਹੈ। ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ ਤਾਂ ਗੱਲ ਤੁਸੀਂ ਮਾਲਕ ਨਾਲ ਆਪ ਹੀ ਕਰ ਲਿਓ। ਲੋਕੇਸ਼ਨ ਤੁਹਾਨੂੰ ਪਤਾ ਲੱਗ ਗਈ ਹੋਊਗੀ, ਥੱਲੇ ਆਪਾਂ ਕਈ ਵਾਰੀ ਲਿਖ ਕੇ ਲਾ ਦਿੰਦੇ ਹਾਂ ਜੀ, ਦੋ ਤਿੰਨ ਵਾਰੀ ਲਿਖੀ ਆਉਂਦੀ ਆ ਵੱਡੇ ਵੱਡੇ ਅੱਖਰਾਂ 'ਚ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਖਾਸ ਇਹਨਾਂ ਨੂੰ ਜਿਹੜਾ ਪਿੰਡ ਲੱਗਦਾਗਾ ਚੀਮਾ ਮੰਡੀ ਹੈ ਜੀ। ਚੀਮਾ ਮੰਡੀ ਏਰੀਏ 'ਚ ਇਹ ਕੋਠੀ ਤੁਹਾਨੂੰ ਮਿਲ ਜੂਗੀ, ਡਿਸਟ੍ਰਿਕਟ ਸੰਗਰੂਰ ਹੈ ਜੀ ਤੇ ਚੀਮਾ ਮੰਡੀ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨੂੰ ਇੱਕ ਵਾਰੀ ਫੋਨ ਮਾਰ ਲਿਓ, ਮਾਲਕ ਤੁਹਾਨੂੰ ਪੂਰੀ ਨਾਲੇ ਤਾਂ ਜਾਣਕਾਰੀ ਦੇ ਦੇਣਗੇ। ਜੇ ਮੇਰੇ ਵੱਲੋਂ ਕੋਈ ਰਹਿ ਗਈ ਹੋਵੇ ਜਾਣਕਾਰੀ ਤਾਂ ਮਾਫ ਕਰਿਓ। ਫੋਨ ਲਾ ਲਿਓ ਮਾਲਕ ਨੂੰ, ਸਾਰਾ ਕੁਝ ਮਾਲਕ ਕਨਫਰਮ ਕਰਵਾ ਦੇਣਗੇ, ਤੁਹਾਨੂੰ ਲੋਕੇਸ਼ਨ ਵੀ ਦੱਸ ਦੇਣਗੇ। ਬਾਕੀ ਜੇ ਪਹਿਲਾਂ ਕੋਈ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਪੁੱਛਣਾ ਹੋਵੇ ਮਾਲਕ ਤੋਂ ਤੁਸੀਂ, ਤਾਂ ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨੂੰ ਇੱਕ ਵਾਰੀ ਫੋਨ ਜ਼ਰੂਰ ਕਰ ਲਿਓ, ਕਿਉਂਕਿ ਪਹਿਲਾਂ ਕਨਫਰਮ ਕਰ ਲਿਆ ਕਰੋ। ਕਈ ਵਾਰੀ ਹੁੰਦਾ ਸੀ ਕੋਠੀ ਹੈ ਜਿਹੜੀ ਸੇਲ ਹੋ ਜਾਂਦੀ ਹੈ ਤੇ ਉਹ ਤੋਂ ਬਾਅਦ ਆਪਾਂ ਕਈ ਵਾਰੀ ਬਿਨਾਂ ਦੱਸੇ ਵਗ ਜਾਂਦੇ ਹਾਂ ਜੀ, ਉੱਥੇ ਜਾ ਕੇ ਆਪਾਂ ਨੂੰ ਪਤਾ ਲੱਗਦਾ ਵੀ ਕੋਠੀ ਤਾਂ ਸੇਲ ਹੋ ਗਈ, ਫਿਰ ਥੋੜ੍ਹਾ ਜਿਹਾ ਧੱਕਾ ਹੋ ਜਾਂਦਾ। ਜੇ ਕਈ ਵਾਰੀ ਇੱਦਾਂ ਵੀ ਹੁੰਦਾ ਜੀ ਵੀ ਮਾਲਕ ਬਾਹਰ ਹੁੰਦੇ ਆ ਜਾਂ ਬਿਜ਼ੀ ਹੁੰਦੇ ਆ ਜਾਂ ਮੌਕੇ 'ਤੇ ਫੋਨ ਨਹੀਂ ਚੱਕਿਆ ਜਾਂਦਾ, ਇੱਦਾਂ ਵੀ ਹੋ ਜਾਂਦਾ। ਤਾਂ ਕਰਕੇ ਮੈਂ ਕਹਿਣਾ ਹੁੰਦਾ ਘਰੋਂ ਜਾਣ ਤੋਂ ਪਹਿਲਾਂ ਸਪਸ਼ਟ ਗੱਲ ਕਰ ਲਿਆ ਕਰੋ ਮਾਲਕ ਨਾਲ, ਪਹਿਲਾਂ ਗੱਲ ਕਰੀ ਚੰਗੀ ਹੁੰਦੀ ਹੈ ਜੀ। ਬਾਕੀ ਤੁਸੀਂ ਗੱਲ ਕਰ ਲਿਓ, ਜਾ ਕੇ ਦੇਖ ਲਿਓ, ਕੋਠੀ ਨੂੰ ਖਰੀਦ ਸਕਦੇ ਹੋ ਜੀ। ਤੇ ਡਾਇਰੈਕਟ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ, ਕਮੈਂਟ ਕਰਨਾ ਨਾ ਭੁੱਲਿਓ ਜੀ। ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆ ਗਈ ਹੋਊਗੀ। ਪਸੰਦ ਆਈ ਹੈ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਉਹਨੂੰ ਜਰੂਰ ਦੱਬੋ ਜੀ। ਤੇ ਇਸੇ ਤਰ੍ਹਾਂ ਦੀ ਵੀਡੀਓ ਡੇਲੀ ਦੇਖਣ ਵਾਸਤੇ ਚੈਨਲ ਤੇ ਥੱਲੇ ਤੁਹਾਨੂੰ ਇੱਕ Subscribe ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਜਰੂਰ ਦੱਬ ਦਿਓ। ਚਿੱਟੇ ਜਿਹੇ ਰੰਗ ਦਾ ਹੋਊਗਾ, ਥੱਲੇ ਦੇਖ ਲਿਓ, ਤੁਹਾਨੂੰ ਮਿਲ ਜੂਗਾ ਜੀ। ਹਰ ਰੋਜ਼ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਦੇ ਰਹਿੰਦੇ ਹਾਂ ਅਲੱਗ-ਅਲੱਗ ਏਰੀਆ ਚੋਂ। ਡੇਲੀ ਵੀਡੀਓ ਦੇਖਣ ਵਾਸਤੇ Subscribe ਜ਼ਰੂਰ ਕਰ ਲਿਓ। ਬਾਕੀ ਤੁਸੀਂ ਜਿੰਨੇ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਵੀ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਤੁਸੀਂ ਬਹੁਤ ਸਪੋਰਟ ਕਰਦੇ ਹੋ ਚੈਨਲ ਨੂੰ, ਵੀਡੀਓ ਨੂੰ, ਹਰ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ। ਹਰ ਰੋਜ਼ ਦੀ ਤਰ੍ਹਾਂ ਮੈਂ ਉਮੀਦ ਕਰਦਾ ਤੁਸੀਂ ਸਾਰੇ ਆਪਣੀ ਇਸ ਵੀਡੀਓ ਨੂੰ ਵੀ ਬਹੁਤ ਪਿਆਰ ਦਿਓਗੇ। ਬਾਕੀ ਤੁਹਾਡੇ ਪਿਆਰ ਕਰਕੇ ਜੀ ਸਾਰਾ ਕੁਝ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਬਸ ਆਪਦਾ ਮਿਹਰ ਭਰਿਆ ਹੱਥ ਚੈਨਲ ਤੇ ਰੱਖੋ, ਆਪਣੀ ਵੀਡੀਓ ਤੇ ਰੱਖਿਓ ਜੀ ਹਮੇਸ਼ਾ। ਤੇ ਕਿਸੇ ਨੇ ਘਰ ਕੋਠੀ ਮਕਾਨ ਦੀ ਐਡ ਕਰਵਾਉਣੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਚਾਹੇ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜਿੰਨੇ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰਾਂ ਕੋਲੇ, ਯਾਰਾਂ ਮਿੱਤਰਾਂ ਕੋਲੇ, ਕਿਸੇ ਕੋਲੇ ਵੀ ਕੋਠੀ ਘਰ ਮਕਾਨ ਹੈ ਕਿਸੇ ਵੀ ਪਿੰਡ 'ਚ, ਆਪਣੇ ਕੋਲੇ ਬਸ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਦਿਆ ਕਰੋ। ਨੰਬਰ ਆਪਣਾ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਪੂਰੀ ਵੀਡੀਓ 'ਚ, 738000 ਪੂਰਾ 26173, ਤੇ ਆਪਾਂ ਫ੍ਰੀ 'ਚ ਐਡ ਲਗਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਘਰ ਮਕਾਨ ਦੇ ਨਾਲ ਜੀ। ਤੇ ਅਗਲੀ ਵੀਡੀਓ 'ਚ ਆਪਾਂ ਕਿੱਥੋਂ ਕਿਹੜੇ ਏਰੀਆ 'ਚੋਂ ਕਿੰਨੇ ਰੇਟ ਦੇ ਵਿੱਚ ਕਿਹੋ ਜਿਹਾ ਘਰ ਕੋਠੀ ਮਕਾਨ ਲੈ ਕੇ ਆਈਏ ਜੀ, ਕਿਹੋ ਜਿਹਾ ਤੁਸੀਂ ਭਾਲਦੇ ਹੋ, ਕਰੋ ਕਮੈਂਟ, ਲੈ ਕੇ ਆਪਾਂ ਪਹੁੰਚ ਜਾਂਗੇ।